Improvement Trust ਦਾ ਦਫ਼ਤਰ ਪੁਲਿਸ ਦੇ ਵੱਲੋਂ ਸੀਲ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਇੱਕ ਸ਼ਖਸ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਲਾਈ ਗਈ ਸੀ, ਜਿਸ ਦੇ ਵਿੱਚ ਕਿ ਜਬਰਨ ਜ਼ਮੀਨ ਐਕਵਾਇਰ ਕਰਨ ਦੇ ਦੋਸ਼ ਲਗਾਏ ਗਏ ਸਨ। ਤਾਂ ਪਠਾਨਕੋਟ ਦਾ Improvement Trust ਦਫ਼ਤਰ, ਜਿੱਥੇ ਪਿਛਲੇ ਦਿਨੀ ਸੂਬਾ ਸਰਕਾਰ ਦੇ ਵੱਲੋਂ Improvement Trust ਦਾ ਚੇਅਰਮੈਨ ਥਾਪਿਆ ਗਿਆ ਸੀ ਤਾਂ ਜੋ Improvement Trust ਵਿਖੇ ਲੋਕਾਂ ਦੇ ਕੰਮ ਆਸਾਨੀ ਦੇ ਨਾਲ ਹੋ ਸਕਣ, ਪਰ ਹੁਣ ਚੇਅਰਮੈਨ Improvement Trust ਦੇ ਦਫ਼ਤਰ ਦੇ ਵਿੱਚ ਜਾ ਕੇ ਆਪਣੀ ਕੁਰਸੀ ਤੇ ਨਹੀਂ ਬੈਠ ਸਕਣਗੇ। ਉਸ ਦਾ ਕਾਰਨ ਇਹ ਹੈ ਕਿ Improvement Trust ਦੇ ਗੇਟ ਨੂੰ ਪੁਲਿਸ ਨੇ ਸੀਲ ਕਰ ਦਿੱਤਾ ਹੈ। ਸ਼ਹਿਰ ਦੇ ਇੱਕ ਵਪਾਰੀ ਦੇ ਵੱਲੋਂ ਹਾਈ ਕੋਰਟ ਦੇ ਵਿੱਚ Improvement Trust ਦੇ ਖਿਲਾਫ ਕੇਸ ਦਾਇਰ ਕੀਤਾ ਗਿਆ ਸੀ ਕਿ Improvement Trust ਦੇ ਅਧਿਕਾਰੀਆਂ ਦੇ ਵੱਲੋਂ ਜਬਰਨ ਉਸ ਦੀ ਜ਼ਮੀਨ ਐਕਵਾਇਰ ਕਰ ਵੇਚ ਦਿੱਤੀ ਗਈ ਸੀ, ਜਿਸ ਦੇ ਚੱਲਦਿਆਂ ਹਾਈ ਕੋਰਟ ਨੇ ਫੈਸਲਾ ਸੁਣਾਉਂਦਿਆਂ Improvement Trust ਦੇ ਦਫ਼ਤਰ ਨੂੰ ਸੀਲ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ, ਜਿਸ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਹੁਣ Improvement Trust ਦਾ ਦਫ਼ਤਰ ਸੀਲ ਕੀਤਾ ਗਿਆ। ਇਸ ਸੰਬੰਧੀ ਜਦ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਕਿਹਾ ਕਿ ਹਾਈ ਕੋਰਟ ਦੇ ਵੱਲੋਂ ਉਹਨਾਂ ਨੂੰ Improvement Trust ਦਾ ਦਫ਼ਤਰ ਸੀਲ ਕਰਨ ਦੇ ਹੁਕਮ ਮਿਲੇ ਸਨ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਤੇ ਉਹਨਾਂ ਕਿਹਾ ਕਿ ਹਾਈ ਕੋਰਟ ਦੇ ਅਗਲੇ ਹੁਕਮਾਂ ਤੱਕ Improvement Trust ਦਾ ਗੇਟ ਨਹੀਂ ਖੁੱਲੇਗਾ ਤੇ ਇਸ ਗੱਲ ਨੂੰ ਯਕੀਨੀ ਬਣਾਇਆ ਜਾਵੇਗਾ ਕਿ ਕੋਈ ਵੀ ਅਧਿਕਾਰੀ ਇਸ ਨੂੰ ਨਾ ਖੋਲੇ, ਤਾਂ ਜਦ ਤੱਕ ਅਦਾਲਤ ਦੇ ਹੁਕਮ ਨਹੀਂ ਹੁੰਦੇ ਇਸ ਦਫ਼ਤਰ ਦੇ ਅੰਦਰ ਕਿਸੇ ਨੂੰ ਵੀ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਹੈ।
ਜੀ, ਸਭ ਤੋਂ ਪਹਿਲੇ ਮੈਂ ਦੱਸਣਾ ਚਾਹੁੰਦਾ ਕਿ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਹੜਾ Improvement Trust ਦਾ ਆਫਿਸ ਹੈ, ਉਹ ਸੀਲ ਕੀਤਾ ਗਿਆ। ਇਹਦੇ ਵਿੱਚ ਆਪਾਂ ਜਿਹੜੇ ਇੱਥੇ ਹਾਜ਼ਰ ਇਸ ਵੇਲੇ ਆਫਿਸਰਸ ਆ, ਉਹਨਾਂ ਬਾਰੇ ਮੈਂ ਦੱਸਣਾ ਚਾਹੁੰਦਾ। ਮੇਰੇ ਨਾਲ ਜਿਹੜੇ ਨਾਇਬ ਤਹਿਸੀਲਦਾਰ ਸਾਹਿਬ ਆ, ਜਿਹੜੇ ਡਿਊਟੀ ਮੈਜਿਸਟ੍ਰੇਟ ਲੱਗੇ ਆ, ਆਪਣੇ ਰਣਦੀਪ ਸਿੰਘ ਜੀ, ਉਹ ਹੈ, ਨਾਲ ਮੇਰੇ SHO division number 1 ਹੈ, ਨਾਲ SDO ਜਿਹੜੇ ਆਪਣੇ Improvement Trust ਦੇ, ਕੀ ਨਾਮ ਸੀ? ਵਿਪਨ ਜੀ, ਉਹ ਹੈ ਜੀ। ਤੇ ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਵੀ ਹਾਈ ਕੋਰਟ ਦੀ ਜਿਹੜੀ civil original contempt petition number 140 2023 ਦੀ ਸੀ, ਉਹਦੇ ਵਿੱਚ ਕੰਵਰਦੀਪ ਸਿੰਘ ਵਰਸਿਸ ਹਰਬੀਰ ਸਿੰਘ, ਇਹ ਜਿਹੜੀ COCP ਚੱਲ ਰਹੀ ਸੀ ਹਾਈ ਕੋਰਟ 'ਚ, ਜਿਹਦੇ ਅੰਡਰ 30/4/2025 ਨੂੰ ਮਾਨਯੋਗ ਹਾਈ ਕੋਰਟ ਨੇ ਡਿਸੀਜਨ ਦਿੱਤਾ ਇਸ Improvement Trust ਦੇ ਆਫਿਸ ਨੂੰ ਸੀਲ ਕਰਨ ਲਈ। ਇਹਦੀ direction Senior Superintendent of Police Pathankot ਨੂੰ ਦਿੱਤੀ ਗਈ ਸੀ ਤੇ ਫਰਦਰ ਜਿਹੜੀ ਮੈਨੂੰ ਇਹਦੀ ਡਾਇਰੈਕਸ਼ਨ ਮਿਲੀ ਹੈ ਤੇ ਮੈਂ ਖੁਦ ਆਪਣੀ Presence 'ਚ ਇੱਥੇ ਇਸ Improvement Trust ਦੇ ਆਫਿਸ ਨੂੰ ਸੀਲ ਕੀਤਾ ਆਪਣੀ ਮੋਹਰ ਨਾਲ। ਤੇ ਫਰਦਰ ਜਦ ਤੱਕ ਕਿ ਹਾਈ ਕੋਰਟ ਦਾ ਆਰਡਰ ਜਾਂ ਇੱਥੇ ਕੋਈ ਫਰਦਰ ਡਾਇਰੈਕਸ਼ਨ ਨਹੀਂ ਆਉਂਦੀ, ਇੱਥੇ ਕੋਈ ਵੀ ਵਿਅਕਤੀ ਜਿਹੜਾ ਇਹਦੇ ਅੰਦਰ ਨਹੀਂ ਜਾਊਗਾ, ਉੱਤੇ ਪੂਰਨ ਰੂਪ 'ਚ ਪਾਬੰਦੀ ਹੈ ਜੀ। ਇਸ ਤੋਂ ਇਲਾਵਾ ਜਿਹੜਾ ਇੱਥੋਂ ਦਾ ਮੌਜੂਦਾ ਚੌਕੀਦਾਰ, ਉਹਨੂੰ ਆਪਾਂ ਹਦਾਇਤ ਕੀਤੀ ਹੈ, ਉਹਦੀ ਇੱਥੇ ਬਾਈ ਨੇਮ ਆਪਾਂ ਡਿਊਟੀ ਲਗਾਈ ਹੈ ਕਿ ਉਹ ਇੱਥੇ ਰਹੂਗਾ ਤੇ ਪੁਲਿਸ ਪਾਰਟੀ ਵੀ ਜਿਹੜੀ ਹੈ, SHO ਨੂੰ ਹਦਾਇਤ ਕੀਤੀ ਗਈ ਹੈ ਕਿ ਇੱਥੇ ਆਊਗੀ ਤੇ ਉਹ ਇਨਸ਼ੋਰ ਕਰੂਗੀ ਕੋਈ ਵੀ ਬੰਦਾ ਇਹਦੇ ਅੰਦਰ without permission of competent authority oblique the court ਕੋਈ ਵੀ ਜਿਹੜਾ ਇਹਦੇ ਪ੍ਰੈਮਿਸਿਸ ਦੇ ਅੰਦਰ ਨਹੀਂ ਜਾਊਗਾ।
ਸਰ, ਜਿਹੜੇ ਲੋਕਾਂ ਦੇ ਕੰਮ ਉਹ ਫਿਰ ਕਿਸ ਤਰ੍ਹਾਂ ਹੋਣਗੇ ਜੀ?
ਜੀ, ਆਪਾਂ ਫਿਲਹਾਲ ਇਸ ਪੁਆਇੰਟ ਤੇ ਕੋਰਟ ਦਾ ਜਿਹੜਾ ਆਰਡਰ ਉਹਦੀ ਕੰਪਲਾਈਂਸ ਦੀ ਗੱਲ ਕਰ ਰਹੇ ਹਾਂ। ਬਾਕੀ ਜਿਹੜੇ ਲੋਕਾਂ ਦੇ ਕੰਮ ਹੈ ਜਾਂ ਅੱਗੇ ਜੋ ਇੱਥੇ ਹੋਣਾ, ਇਹਦੇ ਵਿੱਚ ਜਿਹੜੇ Improvement Trust ਦੇ ਆਫੀਸਰਸ ਹੈ, ਆਪਣੇ ਚੇਅਰਮੈਨ ਸਾਹਿਬ ਹੈ, ਨਾਲ ਡਿਪਟੀ ਕਮਿਸ਼ਨਰ ਸਾਹਿਬ ਹੈ, ਉਹਨਾਂ ਨੂੰ ਉਹਨਾਂ ਦੇ ਧਿਆਨ 'ਚ ਹੈ, ਉਹ ਬਾਕੀ ਚੀਜ਼ਾਂ ਉਹ ਦੇਖਣਗੇ। ਜਿਹੜਾ ਪੁਲਿਸ ਨੂੰ ਡਾਇਰੈਕਸ਼ਨ ਸੀ, ਆਪਾਂ ਉਹ ਕੰਮ ਅਮਲ 'ਚ ਲਿਆਂਦਾ। ਜਿਹੜੀ ਸਾਨੂੰ ਡਾਇਰੈਕਸ਼ਨ ਹੋਈ ਸੀ ਆਫਿਸ ਸੀਲ ਕਰਨ ਦੀ, ਆਪਾਂ ਕਰਤਾ।
ਸਰ, ਆਫਿਸ ਹੀ ਕੀਤਾ ਜਾਂ ਕੁਆਟਰ ਵੀ ਨਾਲ ਹੈਗੇ ਜਿਹੜੇ ਅਫਸਰਾਂ ਦੇ, ਉਹਨਾਂ ਦੀ ਕੋਈ ਕਾਰਵਾਈ ਹੋਈ ਹੈ?
ਨਹੀਂ ਜੀ, ਇਹਦੇ 'ਚ ਸਾਨੂੰ ਡਾਇਰੈਕਸ਼ਨ ਸਿਰਫ ਆਫਿਸ ਸੀਲ ਕਰਨ ਦੀ ਸੀ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ COCP 140 number ਜਿਹੜੀ 2023 ਦੀ ਹੈ, ਉਹਦੇ 'ਚ ਡਾਇਰੈਕਸ਼ਨ ਸਾਨੂੰ ਜਿਹੜੀ ਹੈ 30/4/2025 ਨੂੰ ਆਫਿਸ ਸੀਲ ਕਰਨ ਦੀ ਆਈ ਹੈ SSP ਸਾਹਿਬ ਨੂੰ, ਤੇ ਉਹਦੇ ਕੰਪਲਾਈਂਸ 'ਚ ਆਪਾਂ ਇੱਥੇ ਆਏ ਹਾਂ ਤੇ ਆਪਾਂ ਇਹਨਾਂ ਦਾ ਆਫਿਸ ਜਿਹੜਾ ਪੂਰਾ ਹੀ ਸੀਲ ਕਰਤਾ।